ਅਸਲਾਮ ਵਾਲੇਕੁਮ ਦੋਸਤੋ, ਅੱਜ ਆਪਾਂ ਤੁਹਾਨੂੰ ਪਹਿਲੀ ਵੀਡੀਓ ਪਾ ਰਹੇ ਹਾਂ ਖੀਰੇ ਦੀ। ਖੀਰੇ ਮਤਲਬ ਆਪਾਂ ਚੈਨਲ ਦਾ ਨਾਮ ਰੱਖਿਆ Maler Kotla farmer, ਤੇ ਇਹਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਤੁਹਾਨੂੰ ਖੀਰੇ ਦੀ ਵੈਰਾਈਟੀ ਦਿਖਾਉਣੇ ਆ। ਖੀਰਾ ਆਪਣਾ ਕਾਗਜ਼ ਦੇ ਵਿੱਚ ਹੈ ਇਹ। ਇਹ ਆਪਾਂ ਨੇ ਨਾ ਹੁਣ ਇਹਦੇ ਕਾਗਜ਼ ਦੀਆਂ ਗਲੀਆਂ ਕੱਢਤੀਆਂ। ਦੇਖੋ, ਆਹ ਖੀਰਾ ਇਹ ਕਾਗਜ਼ ਦੇ ਵਿੱਚ। ਕਾਗਜ਼ ਦੇ ਵਿੱਚ ਨਾ ਆਪਾਂ ਨੇ ਹਰੇਕ ਸਰੀਏ ਤੋਂ ਗਲੀਆਂ ਕੱਢਤੀਆਂ, ਤੇ ਹੁਣ ਇਹ ਆਪਾਂ ਦੋ ਜਾਂ ਤਿੰਨ ਦਿਨ, ਦੋ ਦਿਨ ਆਪਾਂ ਤਿੰਨ ਦਿਨ ਇਹਨੂੰ ਛੱਡ ਦਾਂਗੇ ਇਸ ਤਰ੍ਹਾਂ ਹੀ। ਵਿੱਚ ਦੀ ਹਵਾ ਨਿਕਲਣ ਲੱਗ ਗਈ ਹੁਣ, ਤੇ ਹੁਣ ਜਿਹੜੀਆਂ ਬੇਲਾਂ ਨੇ ਇਹ ਸੁੱਕਣਗੀਆਂ ਨਹੀਂ ਜ਼ਿਆਦਾ, ਗਰਮੈਸ਼ ਹੋ ਗਈ। ਤੇ ਆਪਾਂ ਇਹਨੂੰ ਨਾ ਆਹ ਦੇਖੋ, ਐਂ ਗਲੀਆਂ ਕੱਢਤੀਆਂ। ਆਪਾਂ ਦੋ ਦਿਨਾਂ ਤੱਕ ਜਾਂ ਤਿੰਨ ਦਿਨਾਂ ਤੱਕ ਬੇਲਾਂ ਨੂੰ ਬਾਹਰ ਕੱਢਾਂਗੇ। ਫਿਰ ਆਪਾਂ ਤੁਹਾਨੂੰ ਖੀਰਾ ਦੋ ਤਿੰਨ ਦਿਨਾਂ ਬਾਅਦ ਆਪਾਂ ਤੁਹਾਨੂੰ ਵੀਡੀਓ ਦਿਆ ਕਰਾਂਗੇ ਇਹਦੀ ਵੀ, ਇਸ ਤਰ੍ਹਾਂ ਦਾ ਹੋ ਗਿਆ, ਇਸ ਤਰ੍ਹਾਂ ਦਾ ਹੋ ਗਿਆ। ਸਾਰੀ ਮੁਕੰਮਲ ਜਾਣਕਾਰੀ ਆਪਾਂ ਖੇਤੀਬਾੜੀ ਬਾਰੇ ਦਿਆ ਕਰਾਂਗੇ। ਜਿਹੜੀ ਵੀ ਆਪਾਂ ਫਸਲ ਲਾਇਆ ਕਰਾਂਗੇ ਨਾ, ਹਰੇਕ ਫਸਲ ਦੀ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਆਪਾਂ ਪਾਇਆ ਕਰਾਂਗੇ, ਤੇ ਤੁਸੀਂ ਚੈਨਲ ਨੂੰ ਪਿਆਰ ਦੇਣਾ। ਤੇ ਇੱਕ ਆਪਾਂ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਆਪਣੇ ਮਲੇਰਕੋਟਲਾ ਸਬਜ਼ੀ ਮੰਡੀ ਦੇ ਨਾ ਵੀਡੀਓ ਪਾਇਆ ਕਰਾਂਗੇ ਹਰ ਰੋਜ਼, ਤੇ ਰੇਟਾਂ ਬਾਰੇ ਦੱਸਿਆ ਕਰਾਂਗੇ, ਕਿਹੜੀ ਸਬਜ਼ੀ ਦਾ ਕੀ ਰੇਟ ਹੈ, ਰੋਜ਼ ਦੀ ਅਪਡੇਟ ਕਰਿਆ ਕਰਾਂਗੇ। ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਹ ਆਪਣੇ ਖੇਤ ਨੇ, ਤੇ ਆਪਾਂ ਕੱਲ੍ਹ ਨੂੰ ਸਵੇਰੇ Maler Kotla ਸਬਜ਼ੀ ਮੰਡੀ ਦੀ ਵੀਡੀਓ ਬਣਾਵਾਂਗੇ, ਤੇ ਫਿਰ ਆਪਾਂ ਨੂੰ ਰੋਜ਼ ਦੀ ਆਪਾਂ ਅਪਡੇਟ ਦਿਆ ਕਰਾਂਗੇ। ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਨਾ। ਚੈਨਲ ਦਾ ਨਾਮ ਹੈ Maler Kotla farmer. ਆਹ ਆਪਣਾ ਮੋਟਰ ਦਾ ਕਮਰੇ ਨੇ, ਤੇ ਉਹ ਮੋਟਰ ਲੱਗੀ ਹੋਈ ਹੈ। ਉਹ ਖੇਤ ਆ, ਖੂਹ ਆ ਆਪਣਾ, ਆਹ ਖੇਤ ਨੇ। ਅੱਜ ਆਪਾਂ ਇੱਥੋਂ ਆ ਧਨੀਆ ਕੱਟਿਆ ਸੀਗਾ, ਇਹ ਮੁਕਾਤਾ ਬਸ, ਅੱਜ ਲਾਸਟ ਸੀਗਾ। ਦਾਤੀ ਨਾਲ ਕੱਟਦੇ ਹੁੰਦੇ ਸੀ, ਹਾਈਬ੍ਰਿਡ ਧਨੀਆ ਸੀਗਾ ਇਹ। ਅੱਜ ਲਾਸਟ ਸੀਗਾ, ਸਵੇਰੇ ਆਪਾਂ ਮੰਡੀ ਵੇਚ ਕੇ ਆਵਾਂਗੇ ਇਹਨੂੰ। ਇਸ ਤਰ੍ਹਾਂ ਦਾਤੀ ਨਾਲ ਨਾ ਉੱਪਰ ਉੱਪਰੋਂ ਆਪਾਂ ਕੱਟ ਕੇ ਵੇਚਤਾ। ਬਾ ਹੁਣ ਇੱਥੋਂ ਇਹਨੂੰ ਵਾਹ ਦਾਂਗੇ। ਇੱਥੇ ਆਪਾਂ ਹਰਾ ਬੀਜਣਾ, ਡੰਗਰਾਂ ਵਾਸਤੇ ਪੱਠੇ ਬੀਜਣੇ ਨੇ। ਤੇ ਬਸ ਆਹ ਆਪਣਾ ਖੇਤ ਹੈ ਖੀਰਿਆਂ ਦਾ। ਕਰੇਲੇ ਵੀ ਲਗਾਏ ਨੇ ਆਪਾਂ, ਕਰੇਲਿਆਂ ਦੀ ਵੀ ਵੀਡੀਓ ਪਾਇਆ ਕਰਾਂਗੇ। ਤੇ ਹੋਰ ਵੀ ਜਿਹੜੀ ਆਪਾਂ ਆਈਟਮ ਲਾਵਾਂ, ਤੋਰੀ ਹੈ ਤਾਂ ਇਹ ਖੀਰੇ ਦੇ ਵਿੱਚ ਆਪਣੀ ਤੋਰੀ ਵੀ ਲਾਈ ਹੋਈ ਆ। ਪਹਿਲਾਂ ਖੀਰਾ ਹੋਊਗਾ, ਮੈਜਿਕ ਖੀਰੇ ਦਾ ਨਾਂ ਹੈ, ਵੈਰਾਈਟੀ ਦਾ ਨਾਂ ਹੈ ਖੀਰੇ ਦਾ ਮੈਜਿਕ। ਇਹ ਪਹਿਲਾਂ ਖੀਰਾ ਹੋਊ, ਬਾਅਦ ਦੇ ਵਿੱਚ ਫਿਰ ਆਪਾਂ ਖੀਰੇ ਦੀਆਂ ਬੇਲਾਂ ਜਦੋਂ ਐਂਡ ਹੋ ਗਿਆ ਉਹ ਪੱਟ ਦਾਂਗੇ, ਫਿਰ ਤੋਰੀ ਚੱਲ ਪਊਗੀ। ਫਿਰ ਆਪਾਂ ਤੋਰੀ ਉਹ ਚੱਲੂਗੀ ਲੰਬੀ, ਤੋਰੀ ਦੀ ਲੰਬੀ ਫਸਲ ਹੈ, ਵਧੀਆ ਪੈਸੇ ਦੇ ਦਿੰਦੀ ਹੈ। ਖੀਰਾ ਤਾਂ ਇਹ ਮਹੀਨਾ ਡੇਢ ਮਹੀਨੇ ਹੀ ਚੱਲਦਾ ਹੁੰਦਾ, ਡੇਢ ਜਾਂ ਦੋ ਮਹੀਨਿਆਂ ਤੱਕ ਬਸ ਫਸਲ ਹੈ ਡੇਢ ਮਹੀਨੇ ਦੀ, ਇਹ ਛੇਤੀ ਮੁੱਕ ਜਾਂਦਾ ਹੈ। ਠੀਕ ਹੈ ਸਾਥੀਓ, ਅਸਲਾਮ ਵਾਲੇਕੁਮ।